ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਪੰਜਾਬ ਤੇ ਹਰਿਆਣਾ ਦੀਆਂ ਮੰਡੀ ਵਿੱਚ ਪੰਦਰਾਂ ਸੌ ਨੌ basmati ਦੇ ਤਾਜ਼ਾ ਰੇਟ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਨਾਲ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹਿਲਾਂ ਆ ਸਕੇ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੀਆਂ ਮੰਡੀ ਦੀ, ਜਿੱਥੇ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰਾਂਗੇ, ਜਿੱਥੇ ਕਿ ਛੱਬੀ ਸੌ ਪੰਜਾਹ ਨੂੰ ਰੇਟ ਲੱਗਿਆ ਤੇ ਤੀਹ ਹਜ਼ਾਰ ਬੋਰੀ ਵਿਕਣ ਵਾਸਤੇ ਆਈ ਹੈ। ਅੱਗੇ ਜੰਡਿਆਲਾ ਗੁਰੂ ਦੀ ਗੱਲ ਕਰੀਏ, ਸਤਾਈ ਸੌ ਰੁਪਏ ਰੇਟ ਲੱਗਿਆ ਗਾ। ਅੱਗੇ ਸਫੀਦੋ ਮੰਡੀ ਦੀ ਗੱਲ ਕਰੀਏ, ਅਠਾਈ ਸੌ ਉੱਨੀ ਰੁਪਏ ਰੇਟ ਲੱਗਿਆ। ਫਾਜ਼ਿਲਕਾ ਦੀ ਗੱਲ ਕਰੀਏ, ਅਠਾਈ ਸੌ ਛਿਆਨਵੇਂ ਰੁਪਏ ਰੇਟ ਲੱਗਿਆ ਗਾ। ਤੇ ਅੱਗੇ ਕਰਨਾਲ ਦੀ ਗੱਲ ਕਰੀਏ, ਸਤਾਈ ਸੌ ਪੰਜਾਹ ਰੁਪਏ ਰੇਟ ਲੱਗਿਆ, ਵੀਹ ਹਜ਼ਾਰ ਬੋਰੀ ਵਿਕਣ ਵਾਸਤੇ ਆਈ ਆ। ਤੇ ਇਹ ਸਨ ਪੰਜਾਬ ਦੀਆਂ ਮੰਡੀਆਂ। ਕੁਛ ਹਰਿਆਣਾ ਦੀਆਂ ਮੰਡੀਆਂ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਦੋਸਤੋ, ਜਿੱਥੇ ਕਿ ਸੋਲਾਂ ਬਾਨਵੇਂ ਤੇ ਅਠਾਰਾਂ ਸੰਤਾਲੀ ਦੀਆਂ ਦੋ ਢੇਰੀਆਂ ਆਈਆਂ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸਿਰਸਾ ਦੀ, ਜਿੱਥੇ ਉਨੱਤੀ ਸੌ ਸੱਠ ਰੁਪਏ ਰੇਟ ਲੱਗਿਆ ਸੋਲਾਂ ਬਾਨਵੇਂ ਦਾ। ਤੇ ਅੱਗੇ ਸਿਰਸਾ ਦਾ ਲੱਗਿਆ ਜੀ ਸਤਾਈ ਸੌ ਅੱਸੀ ਰੁਪਏ ਰੇਟ, ਅਠਾਰਾਂ ਸੌ ਸੰਤਾਲੀ ਦਾ ਲੱਗਿਆ। ਪੰਦਰਾਂ ਸੌ ਨੌ ਦਾ ਰੇਟ, ਪੰਦਰਾਂ ਸੌ ਨੌ ਦਾ ਰੇਟ ਲੱਗਿਆ ਜੀ ਉਨੱਤੀ ਸੌ ਪੰਜਾਹ ਰੁਪਏ। ਇਹ ਸਰਸਾ ਦੀਆਂ ਮੰਡੀ ਦੇ ਰੇਟ ਸਨ ਤੇ ਤਿੰਨ ਸੌ ਬੈਗ ਵਿਕਣ ਵਾਸਤੇ ਆਏ ਆ। ਕਿ ਕੈਥਲ ਦੀ ਗੱਲ ਕਰੀਏ ਦੋਸਤੋ, ਸਤਾਈ ਸੌ ਸੱਤਰ ਰੁਪਏ ਰੇਟ ਲੱਗਿਆ ਪੰਦਰਾਂ ਸੌ ਨੌ ਦਾ, ਚਾਰ ਹਜ਼ਾਰ ਬੋਰੀ ਵਿਕਣ ਵਾਸਤੇ ਆਈ ਆ। ਤਰਾਵੜੀ ਮੰਡੀ ਦੀ ਗੱਲ ਕਰੀਏ, ਸਤਾਈ ਸੌ ਪੰਜਾਹ ਰੁਪਏ ਰੇਟ ਲੱਗਿਆ, ਛੇ ਹਜ਼ਾਰ ਬੋਰੀ ਵਿਕਣ ਵਾਸਤੇ ਆਈ ਹੈ। ਸਮਾਲਖਾ ਦੀ ਮੰਡੀ, ਸਮਾਲਖਾ ਮੰਡੀ ਦੀ ਗੱਲ ਕਰੀਏ ਦੋਸਤੋ, ਸਤਾਈ ਸੌ ਇਕਤਾਲੀ ਰੁਪਏ ਰੇਟ ਲੱਗਿਆ ਗਾ। ਤੇ ਅੱਗੇ ਸੋਨੀਪਤ ਦੀ ਗੱਲ ਕਰੀਏ ਦੋਸਤੋ, ਸਤਾਈ ਸੌ ਇਕਤਾਲੀ ਰੁਪਏ ਰੇਟ ਲੱਗਿਆ, ਵੀਹ ਹਜ਼ਾਰ ਬੋਰੀ ਵਿਕਣ ਵਾਸਤੇ ਆਈ ਆ। ਤੇ ਅੱਗੇ ਹਸਨਪੁਰ ਦੀ ਗੱਲ ਕਰੀਏ ਦੋਸਤੋ, ਛੱਬੀ ਸੌ ਪੰਜਾਹ ਰੁਪਏ ਰੇਟ ਲੱਗਿਆ ਗਾ। ਤੇ ਅੱਗੇ ਨਰਵਾਣਾ ਦੀ ਗੱਲ ਕਰੀਏ, ਨਰਵਾਣਾ ਮੰਡੀ ਦੀ ਗੱਲ ਕਰੀਏ ਦੋਸਤੋ, ਅਠਾਈ ਸੌ ਚਾਲੀ ਰੁਪਏ ਰੇਟ ਲੱਗਿਆ ਤੇ ਤੀਹ ਹਜ਼ਾਰ ਬੋਰੀ ਵਿਕਣ ਵਾਸਤੇ ਆਈ ਹੈ। ਤੇ ਅੱਗੇ ਚੀਕਾ ਮੰਡੀ ਦੀ ਗੱਲ ਕਰੀਏ ਦੋਸਤੋ, ਸਤਾਈ ਸੌ ਚਾਲੀ ਰੁਪਏ ਰੇਟ ਲੱਗਿਆ ਗਾ। ਤੇ ਅੱਗੇ ਦੋਸਤੋ ਪਾਣੀਪਤ ਦੀ ਗੱਲ ਕਰੀਏ ਤਾਂ ਸਤਾਈ ਸੌ ਪੰਜਾਹ ਰੁਪਏ ਰੇਟ ਲੱਗਿਆ ਗਾ। ਤੇ ਅੱਗੇ ਦੋਸਤੋ ਕੋਸੀ ਕਲਾਂ ਦੀ ਗੱਲ ਕਰੀਏ, ਸਤਾਈ ਸੌ ਰੁਪਏ ਰੇਟ ਲੱਗਿਆ, ਪੰਦਰਾਂ ਹਜ਼ਾਰ ਬੋਰੀ ਵਿਕਣ ਵਾਸਤੇ ਆਈ ਹੈ। ਗਰੌਂਡਾ ਮੰਡੀ ਦੀ ਗੱਲ ਕਰੀਏ, ਸਤਾਈ ਸੌ ਪੰਜਾਹ ਰੁਪਏ ਰੇਟ ਲੱਗਿਆ। ਤੇ ਇਹ ਸਨ ਦੋਸਤੋ ਕੁਛ ਹਰਿਆਣਾ ਦੀਆਂ ਮੰਡੀ ਦੇ ਤਾਜ਼ਾ ਅਪਡੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਆ। ਤਾਂ ਆਪਣੇ ਚੈਨਲ ਨੂੰ ਦੋਸਤੋ ਕਰ ਲਓ ਸਬਸਕ੍ਰਾਈਬ, ਘੰਟੀ ਦਾ ਬਟਨ ਨਾਲ ਜ਼ਰੂਰ ਦੱਬ ਲਓ। ਆਪਾਂ ਡੇਲੀ ਡੇਲੀ ਰੇਟਾਂ ਦੀ ਤਾਜ਼ਾ ਅਪਡੇਟ ਤੁਹਾਨੂੰ ਕਰਦੇ ਰਹਿੰਦੇ, ਸਾਂਝੀ ਕਰਦੇ ਰਹਿੰਦੇ ਹਾਂ ਤੁਹਾਡੇ ਨਾਲ। ਤੇ ਬਾਕੀ ਦੋਸਤੋ ਇੱਕ ਬੇਨਤੀ ਹੋਰ ਆ ਕਿ ਇੱਕ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੇ ਵੀ ਵੀਰਾਂ ਨੇ ਝੋਨਾ ਨਹੀਂ ਕੱਟਿਆ ਹਜੇ ਤੱਕ, ਤਾਂ ਵੱਢ ਕੇ ਮੰਡੀ ਛੱਡ ਦੇਣ, ਤਾਂ ਕਿ ਇੱਕ ਤਰੀਕ ਤੋਂ ਬਾਅਦ ਦੋਸਤੋ ਸੈਲਰ ਮਾਲਕਾਂ ਤੇ ਆੜ੍ਹਤੀਆਂ ਦੀ ਹੜਤਾਲ ਹੋਣ ਜਾ ਰਹੀ ਹੈ। ਤੇ ਹੜਤਾਲ ਦਾ ਕੋਈ ਪਤਾ ਨਹੀਂ ਕਿੰਨਾ ਟਾਈਮ, ਲੰਬਾ ਟਾਈਮ ਚੱਲੇ। ਇਸ ਤੋਂ ਪਹਿਲਾਂ ਪਹਿਲਾਂ ਝੋਨਾ ਮੰਡੀਆਂ ਛੱਡ ਦਿਓ। ਤੇ ਬਾਕੀ ਆਪਣੀ ਵੀਡੀਓ ਨਾਲ ਜੁੜੇ ਰਹੋ, ਐਂਡ ਤੱਕ ਵੀਡੀਓ ਜ਼ਰੂਰ ਦੇਖੋ। ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਬਹੁਤ ਬਹੁਤ ਧੰਨਵਾਦ ਦੋਸਤੋ।